ਸਵੇਰ ਦੇ ਵੇਲੇ ਤੜਕਸਾਰ ਆਪਣੇ ਕੰਮਕਾਰ ਨੂੰ ਲੈ ਕੇ ਦੁਕਾਨਾਂ ਖੋਲ੍ਹ ਰਹੇ ਹੋ ਤਾਂ ਵਪਾਰੀ ਹੋ ਜਾਓ ਸਾਵਧਾਨ। ਸੁਣੋ ਇਹ ਪੂਰੀ ਰਿਪੋਰਟ। ਚੋਣ ਜਾਬਤੇ ਦੇ ਚੱਲਦਿਆਂ ਭਾਵੇਂ ਪ੍ਰਸ਼ਾਸਨ ਦੇ ਵੱਲੋਂ ਲਾਇਸੈਂਸੀ ਜੋ ਅਸਲਾ ਹੈ ਉਸ ਨੂੰ ਜਮ੍ਹਾਂ ਕਰਵਾਇਆ ਗਿਆ ਹੈ, ਜਿਸ ਦੇ ਚੱਲਦਿਆਂ ਵਪਾਰੀ ਅਤੇ ਤਮਾਮ ਜੋ ਲਾਇਸੈਂਸੀ ਅਸਲਾ ਹੋਲਡਰ ਹਨ, ਉਹਨਾਂ ਦੇ ਵੱਲੋਂ ਆਪਣਾ ਅਸਲਾ ਜਮ੍ਹਾਂ ਕਰਵਾ ਦਿੱਤਾ ਹੈ। ਪਰ ਲੋਕਾਂ ਦੇ ਅਸਲਾ ਜਮ੍ਹਾਂ ਤੋਂ ਬਾਅਦ ਜੋ ਚੋਰ ਲੁਟੇਰੇ ਹਨ, ਉਹਨਾਂ ਦੇ ਵੱਲੋਂ ਨਾਜਾਇਜ਼ ਅਸਲਾ ਚੁੱਕ ਕੇ ਵਪਾਰੀਆਂ ਨੂੰ ਗਨ ਪੁਆਇੰਟ ਦੇ ਉੱਤੇ ਚੋਰੀ ਅਤੇ ਲੁੱਟ-ਖੋਹ ਦੀ ਵਾਰਦਾਤ ਸ਼ੁਰੂ ਕਰ ਦਿੱਤੀ ਹੈ, ਜਿੱਥੇ ਬਰਨਾਲਾ ਦੇ ਵਿੱਚ ਸੂਰਜ ਚੜ੍ਹਨ ਤੋਂ ਪਹਿਲਾਂ ਇੱਕ ਨਵਾਂ ਹੀ ਚੰਨ ਚੜ੍ਹ ਗਿਆ ਅਤੇ ਤੜਕਸਾਰ ਹੀ ਦੋ ਵੱਖ-ਵੱਖ ਥਾਂ ਤੇ ਚੋਰੀ ਅਤੇ ਲੁੱਟ-ਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿੱਥੇ ਇਸ ਵਿੱਚ ਇੱਕ ਵਾਰਦਾਤ ਤਾਂ ਇਹੋ ਜਿਹੀ ਸੀ ਕਿ ਗਨ ਪੁਆਇੰਟ ਦੇ ਉੱਤੇ ਸਵੇਰੇ ਦੁਕਾਨ ਦੀ ਸਫਾਈ ਕਰ ਰਹੇ ਦੁਕਾਨਦਾਰ ਤੋਂ ਕਰੀਬ 10,000 ਰੁਪਇਆ ਲੁੱਟ ਕੇ ਫਰਾਰ ਹੋ ਗਏ ਅਤੇ ਦੂਜੇ ਪਾਸੇ ਚੋਰੀ ਦੀ ਵਾਰਦਾਤ ਸਾਹਮਣੇ ਆਈ ਹੈ, ਜਿੱਥੇ ਮੁਹੱਲਾ ਵਾਸੀਆਂ ਨੇ ਜਦ ਰੌਲਾ ਪਾਇਆ ਤਾਂ ਚੋਰ ਉਹਨਾਂ ਨੂੰ ਜਾਨੋਂ ਮਾਰਨ ਦੀ ਧਮਕੀਆਂ ਦਿੰਦਿਆਂ ਹੋਇਆਂ ਅਤੇ ਕੱਚ ਦੀਆਂ ਟੁੱਟੀਆਂ ਹੋਈਆਂ ਬੋਤਲਾਂ ਦਿਖਾ ਕੇ ਸਮਾਨ ਸੁੱਟ ਉੱਥੋਂ ਆਪਣਾ ਬਚਾਅ ਕਰਦਿਆਂ ਫਰਾਰ ਹੋ ਗਏ। ਤਾਂ ਲੋਕਾਂ ਦੇ ਵੱਲੋਂ ਸਵਾਲ ਖੜ੍ਹੇ ਕੀਤੇ ਜਾ ਰਹੇ ਨੇ ਕਿ ਇੱਕ ਪਾਸੇ ਤਾਂ ਚੋਣ ਜਾਬਤਾ ਦੇ ਚੱਲਦਿਆਂ ਵੱਖ-ਵੱਖ ਫੋਰਸ ਦੀਆਂ ਕੰਪਨੀਆਂ ਆਈਆਂ ਹੋਈਆਂ ਹਨ ਅਤੇ ਪੁਲਿਸ ਵੀ ਅਲਰਟ ਤੇ ਹੈ, ਦੂਜੇ ਪਾਸੇ ਚੋਰੀਆਂ ਵੱਡਾ ਸਵਾਲ ਖੜ੍ਹਾ ਕਰ ਰਹੀਆਂ ਹਨ।
ਵਪਾਰੀ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਵਪਾਰੀ ਏਕਤਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਮੇਰਾ ਨਾਮ ਸੌਰ ਕੁਮਾਰ ਹੈ ਜੀ।
ਕਿਹੜੀ ਗਲੀ ਹੈ ਜੀ ਆਪਣੀ?
ਆ ਮੇਰੀ ਰੋਡ ਤੇ ਦੁਕਾਨ ਹੈ ਜੀ। ਇੱਧਰ ਗਲੀ ਅੱਜ ਉਹ ਖੱਤਰੀਆਂ ਵਾਲੀ ਗਲੀ ਦੇ ਵਿੱਚ ਖੜਾ, ਇਹਦੀ ਬੈਕ ਸਾਈਡ ਮੇਰਾ ਗੋਦਾਮ ਹੈ ਜੀ।
ਕੀ ਘਟਨਾ ਹੋਈ ਅੱਜ?
ਮੇਰੇ ਕੋਲੇ ਸਵੇਰ 4:30 ਤੋਂ 4:45 ਵਜੇ ਦਾ ਵੀਰ ਜੀ ਦਾ ਫੋਨ ਆਇਆ, ਮੇਰੇ ਪੜੋਸੀ ਨੇ ਜੀ, ਤੇ ਵੀ ਇੱਦਾਂ ਤੁਹਾਡਾ ਕੁਝ ਮਟੀਰੀਅਲ ਚੋਰੀ ਹੋ ਰਿਹਾ, ਵੀ ਸਾਨੂੰ ਲੱਗ ਰਿਹਾ ਤੁਹਾਡਾ ਹੈ। ਇਹਨਾਂ ਨੇ ਮੈਨੂੰ ਸ਼ਨਾਖਤ ਲਈ WhatsApp photo ਭੇਜੀ, ਮੈਂ ਉਹਨੂੰ ਚੈੱਕ ਕੀਤਾ, ਮੈਂ ਕਿਹਾ ਹਾਂਜੀ ਮਟੀਰੀਅਲ ਸਾਡਾ ਕਨਫਰਮ ਕੀਤਾ। ਜਦ ਮੈਂ ਇੱਥੇ ਆਇਆ ਤਾਂ ਉਹ ਪਹਿਲਾਂ ਭੱਜ ਚੁੱਕੇ ਸੀਗੇ ਚੋਰ। ਉਹਦਾ ਰੀਜ਼ਨ ਕੀ ਸੀ ਭੱਜਣ ਦਾ? ਉਹਨਾਂ ਨੇ ਕੱਚ ਦੀ ਬੋਤਲ ਭੰਨੀ ਤੇ ਇਹਨਾਂ ਨੂੰ ਦਿਖਾਈ ਹੈ। ਜਿਵੇਂ ਸਵੇਰ ਉੱਠੇ, ਘਰ ਚੋਂ ਨਿਕਲੇ, ਕੋਈ ਹੱਥ ਸੋਟੀ ਨਹੀਂ, ਕੋਈ ਲਾਠੀ ਨਹੀਂ, ਕੁਝ ਵੀ ਨਹੀਂ, ਵੀ ਆਪਣੇ ਬਚਾਅ ਲਈ ਇਹਨਾਂ ਨੇ ਦੂਰ ਹੋ ਗਏ ਤੇ ਉਹ ਇਸ ਬੋਤਲ ਦਾ ਫਾਇਦਾ ਉਠਾ ਕੇ ਕੱਚ ਦੀ ਦਾ ਉਹ ਭੱਜ ਗਏ ਜੀ। ਤੇ ਕੁਝ ਉਹਨਾਂ ਨੇ ਮਟੀਰੀਅਲ ਛੱਡ ਗਏ ਜੀ, ਜਿਹੜਾ ਮੌਕੇ ਦਾ ਫੜਿਆ ਉਹ ਤਿੰਨ ਤੋਂ ਚਾਰ ਬੰਦੇ ਸੀਗੇ ਜੀ। ਤੇ ਇਸ ਤੋਂ ਬਾਅਦ ਆ ਵੀਰ ਜੀ ਦੱਸਣਗੇ ਤੁਹਾਨੂੰ ਸਾਰੀ।
ਕੀ ਨਾਮ ਹੈ ਜੀ?
ਮੇਰਾ ਨਾਮ ਦੀਪਕ ਕੁਮਾਰ ਹੈ ਜੀ।
ਕੀ ਘਟਨਾ ਹੋਈ ਹੈ ਜੀ ਤੇ ਕਿੰਨੇ ਦਾ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਜੀ ਇਹਨਾਂ ਨੂੰ ਹੀ ਪਤਾ ਹੋਊਗਾ। ਇਸ ਤਾਂ ਜਿਹੜਾ ਸਮਾਨ ਪਿਆ ਸੀਗਾ, ਕੁਆੜ ਸੀ ਇਹਨਾਂ ਦਾ ਲਗਭਗ 20-25 ਹਜ਼ਾਰ ਦਾ, ਉਹ ਚੋਰ ਛੱਡ ਕੇ ਭੱਜ ਗਏ। ਤਿੰਨ ਚਾਰ ਜਣੇ ਸੀਗੇ, ਤਿੰਨ ਜਣੇ ਤਾਂ ਅਸੀਂ ਦੇਖੇ ਸੀ, ਇੱਕ ਸ਼ਾਇਦ ਪਰਲੇ ਪਾਸੋਂ ਲੰਘ ਗਿਆ, ਸਾਨੂੰ ਇਸ ਬਾਰੇ ਨਹੀਂ ਧਿਆਨ ਹੈਗਾ।
ਤੁਹਾਨੂੰ ਕਿਵੇਂ ਪਤਾ ਲੱਗਾ?
ਸਾਨੂੰ ਤਾਂ ਸਵੇਰੇ 4:45 47 ਮਿੰਟ ਦਾ ਟਾਈਮ ਸੀਗਾ, ਤੋਂ ਮੇਰੀ ਮਿਸਿਸ ਉੱਠੀ ਸੀਗੀ ਪਿਸ਼ਾਬ ਕਰਨ ਵਾਸਤੇ ਤੇ ਬਾਹਰੋਂ ਦੇਖਿਆ ਖੜਕਾ ਹੋ ਰਿਹਾ। ਇਹੀ ਇੱਕ ਕਾਂਡ ਸਵੇ ਅੱਜ ਤੋਂ 10-15 ਦਿਨ ਪਹਿਲਾਂ ਹੋਇਆ ਸੀਗਾ। ਨਾਲ ਪਲਾਟ ਖਾਲੀ ਪਿਆ, ਉਹਦੇ ਦੋ, ਇੱਕ ਨੁੱਕਰ ਸੌਰਵ ਜੀ ਨਾਲ ਲੱਗਦੀ ਹੈ ਤੇ ਇੱਕ ਉਹ ਦੂਜੇ ਨਾਲ ਲੱਗਦੀ ਹੈ। ਉਹਨਾਂ ਦੇ ਪਾੜ ਪਾ ਕੇ ਉਹਨਾਂ ਦੇ ਅੰਦਰੋਂ ਵੀ ਸਰੀਆ ਕੱਢ ਕੇ ਲੈ ਗਏ ਸੀ। ਉਸ ਟਾਈਮ ਵੀ 5 ਹੀ ਵੱਜੇ ਸੀਗੇ।
ਉਹ ਵੀ ਤਿੰਨ ਜਾਣੇ ਸੀ, ਉਹਨਾਂ ਦੇ ਹੱਥ ਸਰੀਏ ਸੀਗੇ। ਅਸੀਂ ਲਲਕਾਰਾ ਮਾਰਿਆ ਤਾਂ ਉਹ ਭੱਜ ਗਏ ਸੀ ਉਸ ਟਾਈਮ ਵੀ। ਤਾਂ ਹੁਣ ਇਹਨਾਂ ਦੇ ਜੀ ਪਾੜ ਪਾਇਆ ਤਾਂ ਅਸੀਂ ਇਹਨਾਂ ਨੂੰ ਫੋਨ ਕਰਕੇ ਬੁਲਾਇਆ। ਪਹਿਲਾਂ ਤਾਂ ਇਹਨਾਂ ਨੂੰ ਪੁੱਛਿਆ, ਕਹਿੰਦੇ ਜੀ ਤੁਸੀਂ ਫੋਟੋ ਭੇਜੋ ਸਾਨੂੰ। ਮੈਂ ਫੋਟੋ ਭੇਜੀ ਵੀ ਤੁਹਾਡਾ ਸਮਾਨ ਹੈ, ਜਾਂ ਉਹ ਦੂਜੇ ਨੂੰ ਵੀ ਪਾਈ ਸੀਗੀ ਵੀ ਤੁਹਾਡਾ ਸਮਾਨ ਤਾਂ ਨਹੀਂ ਹੈਗਾ। ਉਹ ਕਹਿੰਦੇ ਨਹੀਂ, ਸਾਡਾ ਨਹੀਂ ਹੈਗਾ। ਤਾਂ ਫਿਰ ਇਹਨਾਂ ਨੂੰ ਪੁੱਛਿਆ, ਕਹਿੰਦਾ ਸਾਡਾ ਹੀ ਸਮਾਨ ਹੈਗਾ। ਫਿਰ ਇਹ ਆਏ, ਇਹਨਾਂ ਨੇ ਸ਼ਨਾਖਤ ਕੀਤੀ ਵੀ ਸਾਡਾ ਹੀ ਸਮਾਨ ਹੈ। ਤੋ ਲਗਭਗ 5, 4:45 ਦਾ ਟਾਈਮ ਸੀਗਾ।
ਲੱਗਦਾ ਵੀ ਗਲੀ ਦੇ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ।
ਪੂਰਾ ਜੀ, ਪੂਰਾ ਡਰ ਦਾ ਮਾਹੌਲ ਹੈ ਜੀ।
ਵਰਿੰਦਰ ਭੰਡਾਰੀ ਜੀ।
ਅੱਜ ਕੀ ਘਟਨਾ ਹੋਈ ਹੈ ਤੇ ਕਿਵੇਂ ਪਤਾ ਲੱਗਿਆ?
ਅੱਜ ਸਵੇਰੇ ਤਕਰੀਬਨ 4:45 ਵਜੇ ਜੋ ਸਾਨੂੰ ਪਤਾ ਲੱਗਿਆ, ਰੋਲਾ ਪਿਆ ਕਿ ਚਾਰ ਪੰਜ ਚੋਰ ਨੇਗੇ, ਕੁਛ ਖੜਕਾ ਹੋ ਰਿਹਾ, ਜੋ ਸਮਾਨ ਇਕੱਠਾ ਕਰ ਰਹੇ ਸੀ ਤੇ ਲਿਜਾਣ ਦੀ ਕੋਸ਼ਿਸ਼ ਵਿੱਚ ਸੀ। ਤੇ ਜਦੋਂ ਅਸੀਂ ਬਾਹਰ ਇਕੱਠੇ ਹੋ ਕੇ ਆਏ ਤਾਂ ਉਹਨਾਂ ਨੇ ਸਾਨੂੰ ਬੋਤਲਾਂ ਦਿਖਾਈਆਂ, ਬੋਤਲਾਂ ਟੁੱਟੀਆਂ ਹੋਈਆਂ ਹੱਥ 'ਚ, ਤੇ ਅਸੀਂ ਆਪਦਾ ਬਚਾਅ ਕਰਦੇ ਹੋਏ ਸਾਈਡ ਤੇ ਹੋ ਗਏ ਤਾਂ ਉਹ ਭੱਜ ਗਏ, ਪਰ ਆਪਣਾ ਉਹ ਸਾਰਾ ਸਮਾਨ ਛੱਡ ਕੇ ਭੱਜ ਗਏ। ਤਕਰੀਬਨ 35-40 ਹਜ਼ਾਰ ਰੁਪਏ ਦਾ ਜੋ ਸਮਾਨ ਆ ਉਹ ਹੈਗਾ, ਕਿਉਂਕਿ ਸਾਰੇ ਤਾਂਬਾ ਪਿੱਤਲ ਹੀ ਹੈ ਜੋ ਹੈ।
ਇੱਕ ਪਾਸੇ ਚੋਣ ਜਾਬਤਾ ਲੱਗਿਆ ਹੋਇਆ, ਦੂਜੇ ਪਾਸੇ ਚੋਰੀਆਂ ਹੋ ਰਹੀਆਂ, ਕੀ ਕਹਿਣਾ ਚਾਹੁੰਦੇ ਹੋ ਸੁਰੱਖਿਆ ਨੂੰ ਲੈ ਕੇ?
ਦੇਖੋ, ਚੋਣ ਜਾਬਤਾ ਤਾਂ ਦੇਖੋ ਹੁਣ ਆਪਾਂ ਨੂੰ ਪਤਾ ਵੋਟਾਂ ਆ ਰਹੀਆਂ ਅੱਗੇ, ਅਸਲਾ ਧਾਰਕਾਂ ਨੇ ਅਸਲਾ ਜਮ੍ਹਾਂ ਕਰਾਉਣਾ ਹੈ, ਹਰੇਕ ਬੰਦੇ ਨੇ ਆਪਦੀ ਸੇਫਟੀ ਸਿਕਿਉਰਿਟੀ ਲਈ ਹੈ, ਪਰ ਉੱਥੇ ਇਹ ਚੀਜ਼ਾਂ ਦਾ ਜੋ ਅਪਰਾਧ ਨੇ ਇਸ ਤਰ੍ਹਾਂ ਦੇ ਵੱਧ ਰਹੇ ਨੇ। ਸੋ ਇੱਕ ਆਮ ਇਨਸਾਨ ਲਈ ਇਹ ਜੋ ਜਦ ਕਿ ਇਹਨਾਂ ਨੂੰ ਪਤਾ ਕਿ ਅਸਲੇ ਜਮ੍ਹਾਂ ਹੋ ਗਏ ਨੇ ਜਾਂ ਹੋਰ ਹੈ, ਇਹਨਾਂ ਦੇ ਹੌਸਲੇ ਜਿਹੜੇ ਨੇ ਉਹ ਸੱਤਵੇਂ ਆਸਮਾਨ ਤੇ ਨੇ, ਕਿਉਂਕਿ ਉਹਨਾਂ ਨੂੰ ਪਤਾ ਵੀ ਜੇ ਅਸੀਂ ਭੱਜਾਂਗੇ ਵੀ ਸਾਡੇ ਕਿਹੜਾ ਕੋਈ ਫਾਇਰ ਮਾਰ ਲੂ ਜਾਂ ਅਸੀਂ ਕਿਸੇ ਦੀ ਕੋਈ ਕੀਮਤੀ ਚੀਜ਼ ਆ ਉਹ ਖੋਹ ਕੇ ਭੱਜ ਲਾਂਗੇ। ਤਕਰੀਬਨ ਅੱਜ 3 ਕੁ ਦਿਨ ਪਹਿਲਾਂ ਦੀ ਗੱਲ ਹੈ, ਆ ਚਾਰ ਘਰ ਛੱਡ ਕੇ ਕਿਸੇ ਦੀ ਮੋਟਰ ਹੀ ਲਾਹ ਕੇ ਲੈ ਗਏ ਦਿਨ ਦਿਹਾੜੇ। ਤੇ ਹੁਣ ਤਕਰੀਬਨ ਇਸ ਘਟਨਾ ਤੋਂ ਘੰਟਾ ਬਾਅਦ ਹੀ ਪਤਾ ਲੱਗਿਆ ਕਿ ਇੱਕ ਗਲੀ ਦੇ ਆਪਣੇ ਪੱਕਾ ਕਾਲਜ ਰੋਡ ਤੇ ਜੀਵਨ ਬੈਰਿੰਗ ਵਾਲੇ ਆ, ਉਹਨਾਂ ਨਾਲ ਕੁੱਟਮਾਰ ਕਰਕੇ ਉਹਨਾਂ ਤੋਂ ਸ਼ਰੇਆਮ ਪੈਸੇ ਖੋਹ ਕੇ ਲੈ ਗਏ। ਸਵੇਰੇ 6:30 ਵਜੇ ਦੀ ਗੱਲ ਹੈ। ਸੋ ਇਹ ਸ਼ਹਿਰ ਲਈ ਬਹੁਤ ਮੰਦਭਾਗੀ ਘਟਨਾ ਹੈਗੀ।
ਦਿਨ ਦੇ ਵਿਚਾਲੇ ਤਾਂ ਦੇਖਿਆ ਸੀ, ਪਰ ਦਿਨ ਸ਼ੁਰੂ ਹੋਣ ਤੋਂ ਪਹਿਲਾਂ, ਯਾਨੀ ਕਿ ਸੂਰਜ ਚੜ੍ਹਨ ਹੋਣ ਤੋਂ ਪਹਿਲਾਂ ਹੀ ਜਿਹੜਾ ਚੋਰੀਆਂ ਹੋ ਰਹੀਆਂ, ਉਹਨੂੰ ਕਿਵੇਂ ਦੇਖਦੇ ਹੋ?
ਹਾਂਜੀ, 6:30 ਵਜੇ ਦੀ ਗੱਲ ਹੈ ਜੀ।
ਸੂਰਜ ਚੜ੍ਹਨ ਤੋਂ ਪਹਿਲਾਂ ਚੋਰੀਆਂ ਹੋਣ ਲੱਗ ਗਈਆਂ।
ਦੇਖੋ ਜੀ, ਇਹ ਤਾਂ ਉਸ ਚੀਜ਼ ਦਾ ਫਾਇਦਾ ਤਾਂ ਉਠਾਉਂਦੇ ਹੀ ਜੀ। ਸਵੇਰੇ ਤੁਸੀਂ ਦੇਖੋ ਵੀ 3 ਵਜੇ, 4 ਵਜੇ, 5 ਵਜੇ ਉਹਨਾਂ ਨੂੰ ਪਤਾ ਸਾਰੇ ਲੋਕ ਸੁੱਤੇ ਪਏ ਹੁੰਦੇ ਆ, ਤਾਂ ਇਹ ਲੋਕ ਉਸ ਟਾਈਮ ਜਾਗਦੇ ਆ ਤੇ ਆਪਣਾ ਲੋਕਾਂ ਨੂੰ ਆਪਦਾ ਸ਼ਿਕਾਰ ਬਣਾਉਂਦੇ ਆ।
ਕੀ ਨਾਮ ਹੈ ਜੀ?
ਜੀਵਨ ਕੁਮਾਰ ਜੀ।
ਕੀ ਘਟਨਾ ਹੋਈ ਅੱਜ, ਕਿੰਨੇ ਵਜੇ ਹੋਈ ਹੈ?
6 ਵੱਜ ਕੇ ਮੈਂ ਆਇਆ ਸੀ ਜੀ ਦੁਕਾਨ ਤੇ, ਸਾਫ ਸਫਾਈ ਕਰੀ ਹੈ ਜੀ।
ਕਿਸ ਜਗ੍ਹਾ ਦੁਕਾਨ ਹੈ?
ਇਹ ਆਪਣੀ ਬੈਰਿੰਗਾਂ ਦੀ ਦੁਕਾਨ ਹੈ ਜੀ।
ਕਿਸ ਜਗ੍ਹਾ ਤੇ ਹੈ?
ਉਹ ਪੁਰਾਣੇ ਬੱਸ ਸਟੈਂਡ ਕੋਲ ਜੀ।
ਉਸ ਤੋਂ ਬਾਅਦ ਕੀ ਹੋਇਆ?
ਉਹ ਤੋਂ ਬਾਅਦ ਮੈਂ 6 ਵੱਜ ਕੇ 7-8 ਮਿੰਟਾਂ ਤੇ ਆਏ ਨੇ ਅੰਦਰ, ਦੋ ਜਾਣੇ ਸੀ ਜੀ। ਮੈਨੂੰ ਕਹਿੰਦਾ ਬੈਲਟ ਲੈਣੀ ਹੈ, ਮੈਂ ਕਿਹਾ ਜੀ ਬੈਲਟ ਹੈ ਨਹੀਂ ਜੀ, ਨਾ ਅਸੀਂ ਦਿੰਦੇ ਹਾਂ ਜੀ, ਨਾ ਬੇਟਾ ਆਊਗਾ ਫਿਰ ਦੇਊਗਾ। ਫਿਰ ਅਸੀਂ ਚੰਬਲ ਚੌੜਾਈ ਹੋ ਗਈ ਦੋ ਜਣਿਆਂ ਦੀ, ਦੂਜੇ ਨੇ ਰਿਵਾਲਵਰ ਕੱਢ ਲਿਆ ਜੀ।
ਅਸਲਾ ਸੀ ਉਹਨਾਂ ਕੋਲ?
ਹਾਂਜੀ, ਅਸਲਾ ਹੈਗਾ ਜੀ ਇੱਕ ਜਣੇ ਕੋਲ।
ਪਰ ਇੱਕ ਪਾਸੇ ਤਾਂ ਚੋਣ ਜਾਬਤਾ ਲੱਗਿਆ ਹੋਇਆ, ਅਸਲੇ ਤੇ ਜਮ੍ਹਾਂ ਹੋ ਰਹੇ ਨੇ, ਉਹਨਾਂ ਕੋਲ ਹਥਿਆਰ ਕਿਵੇਂ ਆ ਗਏ?
ਸਾਨੂੰ ਕੀ ਪਤਾ ਜੀ ਕਿਵੇਂ ਆਇਆ ਜੀ, ਸਾਨੂੰ ਕੀ, ਅਸੀਂ ਤੇ ਵਪਾਰੀ ਬੰਦੇ ਆ ਜੀ, ਅਸੀਂ ਕਿਹੜਾ ਹਥਿਆਰ ਚੈੱਕ ਕਰਨ ਵਾਲੇ ਆ ਜੀ।
ਲੱਗਦਾ ਕਿ ਲੋਕਾਂ ਦੇ ਹਥਿਆਰ ਤਾਂ ਜਮ੍ਹਾਂ ਹੋ ਰਹੇ ਨੇ ਪਰ ਚੋਰਾਂ ਕੋਲ ਹਥਿਆਰ ਨੇ।
ਹਾਂਜੀ।
ਕਿਵੇਂ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਆਏ ਕਹਿੰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਕਿੰਨੇ ਦਾ ਨੁਕਸਾਨ ਹੋ ਗਿਆ?
5-7 ਹਜ਼ਾਰ ਦਾ ਨੁਕਸਾਨ ਹੈ ਜੀ।
ਤੁਹਾਡੀ ਕੁੱਟਮਾਰ ਵੀ ਕੀਤੀ ਹੈ?
ਕੋਈ ਨਾ, ਚੰਬਲ ਚਮੜਾਈ ਹੋਈ, ਕੁੱਟਮਾਰ ਕੋਈ ਨਹੀਂ।
ਅੱਛਾ, ਗੱਲੇ ਚੋਂ?
ਹਾਂਜੀ, ਗੱਲੇ 'ਚ। ਕੋਈ ਸਾਡਾ ਸੁਧਾਰ ਹੋਣਾ ਚਾਹੀਦਾ ਵੀ ਪ੍ਰਸ਼ਾਸਨ ਕਰੇ ਵੀ ਕੁਛ ਪਬਲਿਕ ਦਾ ਨਾ। ਚਲੋ ਇਹਦਾ 5-7 ਹਜ਼ਾਰ ਰੁਪਈਆ ਜੀ, ਇੱਕ ਪ੍ਰਸ਼ਾਸਨ ਦਾ ਨਹੀਂ ਕਰ ਸਕਦੇ, ਇਹੋ ਜਿਹੇ ਨਸ਼ੇੜੀਆਂ ਦੀ ਗੋਲੀਆਂ ਮਾਰਿਆ ਕਰਨ ਤੇ ਕੀ ਕਰਾਉਣਾ ਕੀ ਰੱਖ ਕੇ ਆਪਾਂ।
ਲੱਗਦਾ ਕਿ ਹਥਿਆਰ ਦੀ ਨੋਕ ਤੇ ਪੈਸੇ ਲੈ ਕੇ ਗਏ?
ਹਾਂਜੀ, ਮੈਂ ਆਏ ਕਹਿਣਾ ਪ੍ਰਸ਼ਾਸਨ ਨੂੰ, ਭਾਵੇਂ ਭਗਵੰਤ ਮਾਨ ਹੈ, ਭਾਵੇਂ ਕੋਈ ਵੀ ਹੈ, ਇਹਨਾਂ ਭਗਵੰਤ ਮਾਨ ਕਿਉਂ ਨਹੀਂ ਕਰਦਾ ਕੋਈ ਵੀ ਆਲੋ ਕਹੇ ਵੀ ਗੋਲੀ ਮਾਰੋ, ਕਹੇ ਜੇ ਨਸ਼ੇੜੀਆਂ ਇਕੱਠੇ ਕਰਕੇ 20-50 ਬੰਦੇ ਕਿਹੜੇ ਹੁੰਦੇ, ਗੋਲੀ ਮਾਰਿਆ ਕਰਨ, ਗੱਡੀ ਚੜਾਵਿਆ ਕਰਨ, ਕੀ ਕਰਾਉਣਾ।
ਕੀ ਨਾਮ ਹੈ ਜੀ?
ਡਿੰਪਲ ਉਪਲੀ।
ਅੱਜ ਜਿਹੜੀ ਘਟਨਾ ਹੋਈ, ਵਪਾਰੀਆਂ ਦੇ ਉੱਤੇ ਅਸਲੇ ਦੀ ਨੋਕ ਤੇ ਲੁੱਟ ਕੀਤੀ ਗਈ ਹੈ ਸਵੇਰੇ ਸਵੇਰੇ, ਉਹ ਵੀ।
ਕਿੱਥੇ ਹੋਈ ਹੈ, ਕੀ ਗੱਲਬਾਤ? ਇਹ ਬਹੁਤ ਮਾੜੀ ਗੱਲ ਹੋਈ ਹੈ ਜੀ। ਸਵੇਰੇ 6 ਵਜੇ ਦੁਕਾਨ ਤੇ ਆਉਂਦੇ ਆਪਾਂ, ਦੁਕਾਨ ਵਪਾਰੀ ਖੋਲ੍ਹਦੇ ਜਦੋਂ, ਇਹ ਬਹੁਤ ਮਾੜੀ ਗੱਲ ਘਟਨਾ ਹੋਈ ਹੈ ਜਿਹੜੀ ਵਪਾਰੀਆਂ ਨੂੰ ਨਾਲੇ ਤਾਂ ਲੁੱਟ ਗਿਆ, ਨਾਲੇ ਕੁੱਟਿਆ। ਅਸਲਾ ਸਾਰਾ ਕੁਝ ਨਾਲ ਰੱਖਦੇ ਆ। ਜਿਹੜਾ ਸਾਡਾ ਅਸਲਾ ਜਿਵੇਂ ਵਪਾਰ ਮੰਡਲ ਕੋਲੇ ਜਾਂ ਕੋਈ, ਉਹ ਪੁਲਿਸ ਜਮ੍ਹਾਂ ਕਰਾ ਲੈਂਦੀ ਆ, ਪਰ ਜਿਹੜਾ ਨਜਾਇਜ਼ ਤੌਰ ਤੇ ਲਈ ਫਿਰਦੇ ਅਸਲਾ, ਉਹਨਾਂ ਨੂੰ ਕੋਈ ਰੋਕ ਟੋਕ ਨਹੀਂ ਹੈਗੀ। ਬਹੁਤ ਮਾੜੀ ਘਟਨਾ, ਇਹ ਤਾਂ ਜਾਨੀ ਨੁਕਸਾਨ ਤੋਂ ਵੀ ਬਚਤ ਰਹਿ ਗਈ।
ਕਿੱਥੇ ਦੁਕਾਨ ਹੈ ਜੀ ਇਹ?
ਇਹ ਦੁਕਾਨ ਪੱਕਾ ਕਾਲਜ ਰੋਡ ਤੇ ਵਾਟਰ ਟੈਂਕੀ ਦੇ ਨੀਚੇ ਜੀ।
ਇੱਕ ਪਾਸੇ ਚੋਣ ਜਾਬਤਾ ਲੱਗਾ, ਸੁਰੱਖਿਆ ਬਣੀ ਹੋਈ ਹੈ, ਪਰ ਦੂਜੇ ਪਾਸੇ ਗਨ ਪੁਆਇੰਟ ਤੇ ਲੁੱਟ ਹੋ ਰਹੀ ਹੈ ਸਵੇਰੇ ਸਵੇਰੇ।
ਇਹ ਤਾਂ ਬਹੁਤ ਮਾੜੀ ਘਟਨਾ ਜੀ। ਇਹਦੇ ਵਾਸਤੇ ਇਹਨਾਂ ਨੂੰ ਪੂਰਾ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਵੀ ਵਪਾਰੀਆਂ ਨੂੰ ਬਹੁਤ ਜ਼ਿਆਦਾ ਦਿੱਕਤ ਆ ਰਹੀਆਂ ਨੇ, ਕਦੇ ਕਿਸੇ ਤਰੀਕੇ ਨਾਲ ਦਿੱਕਤ, ਕਦੇ ਵਪਾਰੀਆਂ ਨੂੰ ਕਦੇ ਕਿਸੇ ਦਿੱਕਤ ਨਾਲ, ਵਪਾਰ ਊਂ ਹੀ ਮੰਦੇ ਚੱਲ ਰਿਹਾ ਕੰਮ। ਬਹੁਤ ਮਾੜੀ ਗੱਲ ਆ ਜੀ।
ਕਿਵੇਂ ਚੋਰੀ ਕੀਤੀ ਗਈ ਹੈ?
ਚੋਰੀ ਆ ਕੇ ਇਹਨਾਂ ਦੇ ਦੁਕਾਨ ਤੇ, ਦੁਕਾਨ ਖੋਲੀ ਹੈ ਜੀ ਇਹਨਾਂ ਨੇ, ਆ ਕੇ ਇਹਨਾਂ ਦੇ ਉੱਤੇ ਨਾਲੇ ਕੁੱਟ ਕੇ ਨਾਲੇ ਪੈਸੇ ਖੋਹ ਕੇ ਲੈ ਗਏ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਆ ਵੀ ਇਹਨਾਂ ਨੂੰ ਜਲਦੀ ਤੋਂ ਜਲਦੀ ਚੋਰਾਂ ਨੂੰ ਫੜਿਆ ਜਾਵੇ ਤੇ ਮੁੜ ਕੇ ਜਿਹੜੇ ਪ੍ਰਸ਼ਾਸਨ ਆ ਪੂਰਾ ਧਿਆਨ ਦੇਵੇ, ਵਪਾਰੀਆਂ ਦਾ ਪੂਰੀ ਚੌਕਸੀ ਵਰਤਣ ਵੀ ਵਪਾਰੀਆਂ ਤੇ ਕੋਈ ਇਹੋ ਜਿਹਾ ਦੁਬਾਰਾ ਘਟਨਾ ਨਾ ਹੋਵੇ। ਹਥਿਆਰ ਇਹਨਾਂ ਕੋਲੇ ਪਿਸਤੌਲ ਵਗੈਰਾ ਸੀਗੇ ਜੀ ਕਹਿੰਦੇ।